ਪੰਜਾਬ ਸਰਕਾਰ ਨੇ ਸਿਹਤ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ 120 ਦਵਾਈਆਂ ਤੇ ਬੈਨ ਲਗਾ ਦਿੱਤਾ ਹੈ। ਇਸ ਬਾਰੇ ਬੋਲਦੇ ਹੋਏ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਸਰਕਾਰ ਗੰਭੀਰਤਾ ਦੇ ਨਾਲ ਇਸ ਮੁੱਦੇ ਤੇ ਕੰਮ ਕਰ ਰਹੀ ਹੈ। ਉਹਨਾਂ ਦੱਸਿਆ ਹੈ ਕਿ ਦਵਾਈਆਂ ਦੀ ਖਰੀਦ ਫਰੋਖਤ ਦੀ ਪ੍ਰਕਿਰਿਆ ਨੂੰ ਪਾਰਦਰਸ਼ੀ ਬਣਾਇਆ ਗਿਆ ਹੈ ਤੇ ਸਰਕਾਰ ਸਿਰਫ ਪ੍ਰਮਾਣਿਤ ਕੰਪਨੀਆਂ ਤੋਂ ਹੀ ਦਵਾਈਆਂ ਖਰੀਦਦੀ ਹੈ ਤੇ ਬਾਜ਼ਾਰ ਦੇ ਵਿੱਚ ਜੇ ਕੋਈ ਸ਼ੱਕੀ ਜਾਂ ਨਕਲੀ ਦਵਾਈ ਪਾਈ ਜਾਂਦੀ ਹੈ ਤਾਂ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ। ਉਹਨਾਂ ਇਹ ਵੀ ਜਾਣਕਾਰੀ ਦਿੱਤੀ ਕਿ ਸੂਬੇ ਦੇ ਤਕਰੀਬਨ 30 ਪੁਲਿਸ ਅਧਿਕਾਰੀ ਤੇ ਜਾਂਚ ਅਧਿਕਾਰੀ ਖਾਸ ਸਿਖਲਾਈ ਹਾਸਲ ਕਰ ਚੁੱਕੇ ਨੇ ਤਾਂ ਕਿ ਡਰੱਗ ਮਾਫੀਆ ਤੇ ਸਖਤ ਕਾਰਵਾਈ ਕੀਤੀ ਜਾ ਸਕੇ।
ਉਹਦੇ ਚ 112 ਦਵਾਈਆਂ ਹੈਗੀਆਂ। ਇਹ ਹਮੇਸ਼ਾ ਇੱਕ ਰੈਗੂਲਰ ਸਾਡੀ ਜਿਹੜੀ ਪ੍ਰਕਿਰਿਆ ਹੈਗੀ ਆ, ਜਿਹਦੇ ਵਿੱਚ ਸਾਰੀਆਂ ਸਟੇਟ ਦੀਆਂ ਲੈਬੋਰਟਰੀਆਂ ਤੇ ਜਿਹੜੀ Central Drug Standard Authority of India organisation, ਅਸੀਂ ਲਗਾਤਾਰ ਜਿੰਨੀਆਂ ਮਾਰਕੀਟ ਦੇ ਵਿੱਚ ਦਵਾਈਆਂ ਹੁੰਦੀਆਂ ਸਾਰੀਆਂ ਟੈਸਟ ਕਰਦੇ ਹਾਂ। ਜਿਹੜੀਆਂ ਤਾਂ ਸਰਕਾਰੀ ਦਵਾਈਆਂ ਹਸਪਤਾਲਾਂ 'ਚ ਜਾਂਦੀਆਂ, ਉਹ ਅਸੀਂ ਪਰਚੇਜ਼ ਕਰਕੇ, ਕੁਆਰੰਟਾਈਨ ਕਰਕੇ, ਟੈਸਟ ਕਰਕੇ ਫਿਰ ਸਪਲਾਈ ਕਰਦੇ ਹਾਂ, ਸਰਟੀਫਾਈਡ ਹੁੰਦੀਆਂ। ਲੇਕਿਨ ਜਿਹੜੀਆਂ ਮਾਰਕੀਟ ਵਿੱਚ ਵਿਕਦੀਆਂ, ਉੱਥੋਂ ਅਸੀਂ ਸੈਂਪਲ ਲੈਂਦੇ ਹਾਂ। ਸਮੇਂ ਸਮੇਂ ਜਿਹੜੇ ਸੈਂਪਲ ਫੇਲ ਹੋ ਜਾਂਦੇ ਆ, ਉਹ ਫਿਰ ਅਸੀਂ ਮਾਰਕੀਟ ਚੋਂ ਕੰਪਨੀ ਨੂੰ ਵੀ ਕਹਿੰਦੇ ਹਾਂ ਤੁਸੀਂ ਵਿਡਰਾਅ ਕਰ ਲਓ। ਅਸੀਂ ਆਪਣੇ ਲੋਕਾਂ ਨੂੰ ਵੀ ਜਾਣਕਾਰੀ ਦਿੰਦੇ ਹਾਂ। ਔਰ ਜਿਹੜਾ ਸਾਡਾ ਆਪਣਾ ਤੰਤਰ ਹੈਗਾ, ਜਿਹਦੇ ਵਿੱਚ ਸਾਡੇ ਡਰੱਗ ਕੰਟਰੋਲ ਅਫਸਰ, ZLA, Zonal Licensing Authority, Indian Medical Association ਦੇ ਡਾਕਟਰ, ਸਰਕਾਰੀ ਡਾਕਟਰ, ਜਿੰਨੇ ਵੀ ਸਾਡੇ ਡਾਕਟਰ ਆ ਔਰ ਜਿੰਨੇ ਕੈਮਿਸਟ ਹੈ, ਫਾਰਮਾਸਿਸਟ ਹੈ, ਉਹਨਾਂ ਨੂੰ ਸਾਰਿਆਂ ਨੂੰ ਸੂਚਨਾ ਜਾਂਦੀ ਹੈ। ਸਭ ਦੇ ਗਰੁੱਪ ਬਣੇ ਹੋਏ, ਸਾਰਿਆਂ ਨੂੰ ਇਨਫੋਰਮੇਸ਼ਨ ਜਾਂਦੀ ਹੈ ਵੀ ਦਵਾਈਆਂ ਨਹੀਂ ਵਰਤਣੀਆਂ ਤੁਸੀਂ, ਮਤਲਬ ਇਹ ਵਾਲੀਆਂ ਦਵਾਈਆਂ ਜਿਹੜੀਆਂ ਹੈਗੀਆਂ ਮਾਰਕੀਟ 'ਚ। ਇਹਦਾ ਬਹੁਤ ਜ਼ਿਆਦਾ ਜੀ, ਉਹ ਜਿਹੜੇ 730 ਦੇ ਕਰੀਬ ਜਿਹੜੇ ਪੁਲਿਸ ਅਫਸਰ ਆ, ਜਿਹੜੇ ਇਨਵੈਸਟੀਗੇਟ ਅਫਸਰ ਆ, ਉਹਨਾਂ ਸਾਰਿਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਜਿਹੜਾ ਤੁਸੀਂ ਡਰੱਗ ਐਡਿਕਟ ਹੈਗਾ ਉਹਨੂੰ ਤੇ ਜਿਹੜਾ ਡਰੱਗ ਵੇਚਣ ਵਾਲਾ, ਇਹਨਾਂ ਦੋਵਾਂ ਤੋਂ ਜਿਹੜੀ ਡਰੱਗ ਵੇਚਣਾ ਹੈਗਾ, ਜਿਹੜਾ ਵਪਾਰ ਕਰਦਾ, ਜਿਹੜਾ ਸਮਗਲਰ ਹੈ, ਉਹ ਕ੍ਰਿਮੀਨਲ ਐਕਟੀਵਿਟੀ ਹੈ, ਉਹਨੂੰ ਐਜ਼ ਏ ਕ੍ਰਿਮੀਨਲ ਟ੍ਰੀਟ ਕਰੋ। ਜਿਹੜਾ ਨਸ਼ਾ ਕਰਦਾ ਉਹ ਮਰੀਜ਼ ਹੈ, ਮੈਂਟਲ ਹੈਲਥ ਦਾ ਇਸ਼ੂ ਹੈ, ਉਹ ਮਾਨਸਿਕ ਰੋਗੀ ਹੈ, ਉਹਨੂੰ ਇੱਕ ਮਾਨਸਿਕ ਰੋਗੀ ਦੀ ਤਰ੍ਹਾਂ ਉਹਨੂੰ ਮੋਟੀਵੇਟ ਕਰਨਾ, ਸਮਝਾਉਣਾ, ਉਹਦੇ ਪਰਿਵਾਰ ਨੂੰ ਸਮਝਾਉਣਾ, ਉਹਨਾਂ ਨੂੰ ਮੋਟੀਵੇਟ ਕਰਕੇ drug de addiction rehabilitation centre ਦੇ ਵਿੱਚ ਐਡਮਿਟ ਕਰਾਉਣਾ ਉੱਥੋਂ, ਤਾਂ ਕਿ ਉਹ ਨਸ਼ਾ ਛੱਡ ਕੇ ਕੋਈ ਨਾ ਕੋਈ ਕੰਮ ਸਿਖਾਉਣਾ ਉਹਨੂੰ, ਜਾਂ ਖੇਡਣ ਲਾਉਣਾ ਜਾਂ ਕੰਮ ਕਰਨ ਲਾਉਣਾ। ਉਹਨੂੰ ਕੰਮ ਸਿਖਾ ਕੇ ਫਿਰ ਕੰਮ ਤੇ ਲਾਉਣਾ ਉਹਨੂੰ। ਜਿਹੜਾ ਨਸ਼ੇੜੀ ਪੁੱਤ ਹੈ ਜਾਂ ਧੀ ਹੈ, ਉਹਨੂੰ ਇੱਕ ਜਿਹੜਾ ਹੈਗਾ ਕਮਾਊ ਪੁੱਤ ਬਣਾ ਕੇ ਵਾਪਸ ਭੇਜਣਾ ਹੈਗਾ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।